ਹਾਂਜੀ ਵੀਰਿਓ, ਹਾਜ਼ਰ ਹੋਏ ਹਾਂ ਤੁਹਾਡੇ ਲਈ ਫਿਰ ਲੈ ਕੇ। ਹੁਣ ਤੁਹਾਨੂੰ ਦੱਸਦੇ ਹਾਂ ਦਿੱਲੀ, ਹਰਿਆਣਾ ਅਤੇ ਪੰਜਾਬ ਦੀਆਂ ਮੰਡੀਆਂ ਦੇ ਕਣਕ ਦੇ ਰੇਟ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਸਾਡੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਹਾਂਜੀ ਵੀਰੋ, ਸ਼ੁਰੂ ਕਰਦੇ ਹਾਂ ਦਿੱਲੀ ਤੋਂ। ਦਿੱਲੀ ਦੇ ਮੰਡੀ ਦਾ ਕਣਕ ਦਾ ਰੇਟ ਰਿਹਾ ਅੱਜ ਦਾ। ਪਹਿਲਾਂ ਨਾਲੋਂ ਦਿੱਲੀ ਦੇ ਵਿੱਚ ਕਣਕ ਦੇ ਰੇਟਾਂ ਦੇ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ ਹੈ। ਜਿਹੜੀ ਕਣਕ ਦਿੱਲੀ ਦੇ ਵਿੱਚ 3000 ਦੇ ਕਰੀਬ ਵਿਕਦੀ ਸੀ, ਹੁਣ ਉਹਦਾ ਰੇਟ 2700-2800 ਰੁਪਏ ਹੀ ਰਹਿ ਗਿਆ। ਹਰਿਆਣੇ ਦੇ ਵਿੱਚ ਹੈਗਾ 2710 ਰੁਪਈਆਂ ਤੋਂ ਲੈ ਕੇ 2730 ਰੁਪਈਏ ਤੱਕ। ਉੱਥੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਮਲੇਰਕੋਟਲੇ ਮੰਡੀ ਦਾ ਵਿਕਿਆ 2500 ਤੋਂ ਲੈ ਕੇ 2550 ਦੇ ਵਿੱਚ, ਪਟਿਆਲੇ ਵਿਕਿਆ 2510 ਤੋਂ 2560 ਰੁਪਈਏ, ਸੰਗਰੂਰ ਵਿਕਿਆ 2730 ਰੁਪਈਏ ਤੋਂ 2740 ਰੁਪਈਆਂ ਤੱਕ, ਜਲੰਧਰ ਵਿਕਿਆ ਜਲੰਧਰ ਸ਼ਾਇਦ 2710 ਤੇ 2730 ਰੁਪਈਏ ਤੱਕ। ਇਹੀ ਪੰਜਾਬ 'ਚ ਰੇਟ ਨੇ। ਦਿੱਲੀ ਦੇ ਰੇਟ ਵੀ ਹੁਣ ਪੰਜਾਬ ਦੇ ਰੇਟਾਂ ਨਾਲ ਹੀ ਮੇਲ ਖਾਂਦੇ ਨੇ। ਜਿਹੜੀ ਦਿੱਲੀ ਦੇ ਵਿੱਚ ਕਣਕ ਦੇ ਰੇਟ ਅਸਮਾਨ ਛੂੰਹਦੇ ਸੀ, 3-3 ਹਜ਼ਾਰ ਰੁਪਈਏ ਕਣਕ ਵਿਕੀ ਆ ਦਿੱਲੀ ਦੇ ਵਿੱਚ ਪਿਛਲੇ ਦਿਨਾਂ 'ਚ। ਹੁਣ ਗੱਲ ਕਰਦੇ ਹਾਂ ਆਪਾਂ ਮੱਕੀ ਦੀ। ਮੱਕੀ ਬਿਹਾਰ ਵਾਲੀ ਦਾ ਰੇਟ ਹੈਗਾ 2100 ਰੁਪਈਏ ਤੋਂ 2150 ਰੁਪਈਏ ਤੱਕ। ਤੇ ਉੱਥੇ ਹੀ ਗੱਲ ਕਰ ਲਈਏ ਜੇ ਆਪਾਂ ਬਾਸਮਤੀ ਜੀਰੀ ਦੀ, ਤੇ ਅੰਮ੍ਰਿਤਸਰ ਦੀ ਮੰਡੀ ਦੇ ਵਿੱਚ ਹੈਗਾ 1121 ਜੀਰੀ ਦਾ ਰੇਟ 4400 ਰੁਪਈਏ ਤੋਂ 4500 ਰੁਪਈਏ ਦਾ। ਤੇ ਹਾਂਜੀ, ਹੁਣ ਗੱਲ ਕਰਦੇ ਹਾਂ ਆਪਾਂ ਮੂੰਗੀ ਦੀ। ਮੂੰਗੀ ਦਾ ਰੇਟ ਹੈਗਾ 9500 ਰੁਪਈਏ ਤੋਂ ਲੈ ਕੇ 10,500 ਰੁਪਈਏ ਤੱਕ। ਸੋ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।